ਇੱਥੇ ਆ ਕੇ ਹਰੇਕ ਚੀਜ਼ ਮਿਲਦੀ ਹੈ, ਹਰੇਕ ਕੁਛ ਜੋ ਮਨ 'ਚ ਹੈ ਉਹ ਸਭ ਮਿਲਦਾ, ਮਾਲਕ ਸਭ ਪੂਰੀਆਂ ਕਰਦਾ।
ਤੁਹਾਡੀ ਕੋਈ ਇੱਛਾ ਇੱਥੇ?
ਹਾਂਜੀ, ਮੇਰੇ ਵਿੱਚ ਬਹੁਤ ਇੱਛਾ ਪੂਰੀਆਂ ਹੋਈਆਂ ਨੇ ਮੇਰੀਆਂ ਵੀ। ਹਾਂਜੀ, ਮੇਰੇ ਬਹੁਤ ਇੱਛਾ। ਮੇਰਾ ਬੇਟਾ ਜਾਣਾ ਸੀ ਬਾਹਰ, ਉਹ ਚਲਾ ਗਿਆ। ਹਾਂਜੀ।
ਹਜੇ ਤਾਂ ਮੈਂ ਨਵੀਂ ਨਵੀਂ ਆਉਣ ਲੱਗੀ ਹਾਂ। ਜਾਣੀ ਬਾਬਾ ਜੀ ਸਭ ਦੀਆਂ ਇੱਛਾ ਪੂਰੀਆਂ ਕਰਦੇ ਆ। ਜਿਹੜੇ ਲੋਕੀ ਧਾਗੇ ਤਵੀਤਾਂ ਵਾਲੇ ਜਾਂਦੇ ਸੀ ਨਾ, ਉਹ ਹੁਣ ਗੁਰੂ ਦੇ ਲੜ ਲੱਗ ਗਏ।
ਗੁਰੂ ਦੇ ਲੜ ਲੱਗਣਾ ਸਭ ਤੋਂ ਵਧੀਆ।
ਹਾਂ, ਸਭ ਤੋਂ ਵੱਡੀ ਗੱਲ ਇਹ ਆ, ਉਹ ਨਾਮ ਜਪਦੇ ਆ, ਆਪ ਹੀ ਦੱਸਦੇ ਆ ਵੀ ਹਾਂ, ਸਾਡੀਆਂ ਇੱਛਾ ਪੂਰੀਆਂ ਹੁੰਦੀਆਂ ਨੇ।
ਸਾਨੂੰ ਜੋ ਕੁਝ ਮਿਲਿਆ ਨਾ, ਅਸੀਂ ਬਿਆਨ ਨਹੀਂ, ਅਸੀਂ ਇਹ ਨਹੀਂ ਦੱਸ ਸਕਦੇ ਵੀ ਸਾਨੂੰ ਇੱਥੋਂ ਕੀ ਨਹੀਂ ਮਿਲਿਆ। ਸਾਡੀ ਬੇਟੀ ਦਾ ਵੀਜ਼ਾ ਬਾਹਰੋਂ ਇੱਥੋਂ ਲੱਗਿਆ ਵਾ। ਹਾਂਜੀ, ਤੇ ਮਤਲਬ ਬਹੁਤ ਜ਼ਿਆਦਾ ਅਸੀਂ 2020 ਦੇ ਆਉਂਦੇ ਹਾਂ ਇੱਥੇ। ਇੱਛਾਵਾਂ ਪੂਰੀਆਂ ਹੁੰਦੀਆਂ ਹੋਰ ਸੰਗਤ ਦੀਆਂ। ਬਾਬਾ ਜੀ ਦੀ ਇੰਨੀ ਮਹਿਮਾ ਵੀ ਅਸੀਂ ਬਿਆਨ ਨਹੀਂ ਕਰ ਸਕਦੇ।
ਸਾਡਾ ਬੇਟਾ ਵੀ ਬਾਹਰ ਜਾ ਗਿਆ, ਉਹ ਵੀ ਇੱਥੋਂ ਹੀ। ਅਸੀਂ ਚੁਪਹਿਰਾ ਸਾਹਿਬ ਲਾਉਂਦੇ ਸੀ, 9 ਚੁਪਹਿਰਾ ਸਾਹਿਬ ਲਾਏ ਆ ਤੇ ਸਾਡਾ ਲੋਨ ਦਾ ਬਣਦਾ ਨਹੀਂ ਸੀ, ਜਦੋਂ ਲਾਏ ਆ ਫਿਰ ਸਾਡਾ ਬਣ ਗਿਆ। ਹਾਂ।
ਸਾਰੀਆਂ ਇੱਛਾਵਾਂ ਇੱਥੇ ਆ ਕੇ ਪੂਰੀ। ਇੱਕ ਗੱਲ ਇਹ ਵੀ ਦੇਖੀ ਗਈ ਹੈ, ਜਿਹੜੀਆਂ ਬਿਮਾਰੀਆਂ ਨੂੰ ਨਾ ਡਾਕਟਰ ਜਵਾਬ ਦੇ ਦਿੰਦੇ, ਇੱਥੇ ਆ ਕੇ ਉਹ ਪੂਰੀ।
ਉਹ ਵੀ ਹਾਂਜੀ, ਇਹ ਵੀ ਹਾਂ।
ਹਾਂਜੀ, ਮਨੋਕਾਮਨਾ ਪੂਰੀ ਹੁੰਦੀ ਜੀ। ਇੱਥੇ ਸੰਗਤਾਂ ਦੇ ਦਰਸ਼ਨ ਕਰਕੇ ਬਹੁਤ ਹੀ ਦੁੱਖ ਦਲਿੱਦਰ ਟੁੱਟਦੇ ਨੇ। ਅਸੀਂ ਆਉਂਦੇ ਹਾਂ ਜੀ, ਮੇਰਾ ਵਿਸ਼ਵਾਸ ਬਹੁਤ ਹੈ ਇੱਥੇ। ਤੇ ਮੇਰੇ ਲੱਤਾਂ ਲੁੱਤਾਂ ਬਹੁਤ ਦਰਦ ਕਰਦੀਆਂ ਸੀ ਕਿ ਮੇਰੇ ਬੇਟਿਆਂ ਤੇ ਕੋਈ ਇਦਾਂ ਦਾ ਚਾਕ ਪੈ ਗਿਆ ਸੀ। ਸਾਡਾ ਬਾਪੂ ਜੀ ਨੇ, ਮਹਾਰਾਜ ਨੇ ਸਾਡਾ ਕੱਟਿਆ। ਪਰਮਾਤਮਾ ਸਭ ਦੁਨੀਆ ਦਾ ਭਲਾ ਕਰੇ ਦਾਤਾ, ਸਭ ਨੂੰ ਖੁਸ਼ੀਆਂ ਬਖਸ਼ਣ ਬਾਪੂ ਜੀ। ਤੇ ਮੇਰੇ ਬਾਕੀ ਮੈਂ ਸਭ ਦੀ ਅਰਦਾਸ ਕਰਦੀ, ਇਹ ਮਾਲਕਾ ਸਭ ਦੀਆਂ ਝੋਲੀਆਂ 'ਚ ਖੁਸ਼ੀਆਂ ਬਖਸ਼ੋ ਤੁਸੀਂ।
ਰੱਬ ਦੇ ਘਰ ਦੇਰ ਹੈ ਪਰ ਹਨੇਰ ਨਹੀਂ, ਇਹ ਕਥਨ ਬਿਲਕੁਲ ਸਹੀ ਹੈ, ਬਿਲਕੁਲ ਸਾਫ਼ ਹੈ, ਕਿਉਂਕਿ ਜੋ ਇੱਛਾਵਾਂ ਤੁਹਾਡੀਆਂ ਕਿਤੇ ਹੋਰ ਜਾ ਕੇ ਪੂਰੀ ਹੋਣ ਨਾ ਹੋਣ, ਉਹ ਇੱਛਾ ਬਾਬਾ ਦੀਪ ਸਿੰਘ ਜੀ ਦੇ ਦਰ 'ਚ ਆ ਕੇ ਤੇ ਹਰ ਬੁੱਧਵਾਰ ਚੁਪਹਿਰਾ ਸਾਹਿਬ ਦਾ ਪਾਠ ਪੜ੍ਹ ਕੇ ਲੋਕਾਂ ਦੀ ਜ਼ਰੂਰ ਪੂਰੀ ਹੋਈ ਹੈ। ਇਸੇ ਦੇ ਲਈ ਅੱਜ ਇੱਕ ਵਾਰ ਫੇਰ ਅਸੀਂ ਪਹੁੰਚੇ ਹਾਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ। ਇੱਥੇ ਅਸੀਂ ਸੰਗਤਾਂ ਜੋ ਇੱਥੇ ਪਹੁੰਚੀਆਂ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਕਿਸ ਤਰੀਕੇ ਦਾ ਉਹ ਇੱਥੇ ਆ ਕੇ ਮਹਿਸੂਸ ਕਰਦੇ ਨੇ ਤੇ ਉਹਨਾਂ ਦੀਆਂ ਕਿਹੜੀਆਂ-ਕਿਹੜੀਆਂ ਇੱਛਾਵਾਂ ਇੱਥੇ ਪੂਰੀਆਂ ਹੋਈਆਂ ਨੇ। ਤਾਂ ਚਲੋ ਅਸੀਂ ਗੱਲ ਕਰਦੇ ਹਾਂ ਤੇ ਤੁਸੀਂ ਵੀ ਸਾਡੇ ਨਾਲ ਬਣੇ ਰਹੋ ਐਂਡ ਤੱਕ ਤੇ ਦੱਸੋ ਕਿ ਕਿਸ ਤਰੀਕੇ ਦਾ ਇੱਥੇ ਲੱਗਦਾ ਹੈ, ਕਿਸ ਤਰੀਕੇ ਦਾ ਇੱਥੇ ਮਹਿਸੂਸ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਵਲਜੀਤ ਕੌਰ।
ਕਿੱਦਾਂ ਲੱਗਦਾ ਹੈ, ਸਭ ਤੋਂ ਪਹਿਲਾਂ ਚੁਪਹਿਰਾ ਸਾਹਿਬ ਦਾ ਪਾਠ ਹੁੰਦਾ ਹੈ, ਕਿਸ ਤਰੀਕੇ ਦਾ ਇੱਥੇ ਮਹਿਸੂਸ ਹੁੰਦਾ ਹੈ?
ਬਹੁਤ ਵਧੀਆ ਲੱਗਦਾ, ਮਨ ਨੂੰ ਬੜੀ ਸ਼ਾਂਤੀ ਆਉਂਦੀ ਹੈ ਇੱਥੇ ਆ ਕੇ।
ਇੱਕ ਅਸੀਂ ਇਹ ਸੁਣਿਆ ਹੈ, ਇੱਥੇ ਆ ਕੇ ਹਰ ਇੱਕ ਜਿਹੜੀ ਇੱਛਾ ਹੈ, ਮਨੋਕਾਮਨਾ ਪੂਰੀ ਹੁੰਦੀ ਹੈ।
ਹਾਂਜੀ, ਸਹੀ ਗੱਲ ਹੈ। ਇੱਥੇ ਆ ਕੇ ਹਰੇਕ ਚੀਜ਼ ਮਿਲਦੀ ਹੈ, ਹਰੇਕ ਕੁਛ ਜੋ ਮਨ 'ਚ ਹੈ ਉਹ ਸਭ ਮਿਲਦਾ, ਮਾਲਕ ਸਭ ਪੂਰੀਆਂ ਕਰਦਾ।
ਤੁਹਾਡੀ ਕੋਈ ਇੱਛਾ ਇੱਥੇ?
ਹਾਂਜੀ, ਮੇਰੇ ਵਿੱਚ ਬਹੁਤ ਇੱਛਾ ਪੂਰੀਆਂ ਹੋਈਆਂ ਨੇ ਮੇਰੀਆਂ ਵੀ। ਹਾਂਜੀ, ਮੇਰੇ ਬਹੁਤ ਇੱਛਾ। ਮੇਰਾ ਬੇਟਾ ਜਾਣਾ ਸੀ ਬਾਹਰ, ਉਹ ਚਲਾ ਗਿਆ। ਹਾਂਜੀ।
ਸਭ ਕੁਝ ਵਧੀਆ।
ਉਹ ਅਸੀਂ ਇਹ ਵੀ ਸੁਣਿਆ, ਜੋ ਨਾਮੁਮਕਿਨ ਉਹ ਮੁਮਕਿਨ ਇੱਥੇ ਹੋ ਜਾਂਦਾ ਹੈ ਸਾਰਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਜੋ ਬੰਦਾ ਸੋਚਦਾ ਨਾ, ਉਹ ਪੂਰਾ ਹੋ ਜਾਂਦਾ ਹੈ। ਜੋ ਨਹੀਂ ਵੀ ਸੋਚਦਾ, ਉਹ ਵੀ ਬਾਬਾ ਜੀ ਦਿੰਦੇ ਆ, ਸਾਰਾ ਕੁਝ ਦਿੰਦੇ ਆ ਇੱਥੇ ਆ ਕੇ।
ਕਿੱਦਾਂ ਦਾ ਸੀਗਾ ਸ਼ੁਰੂਆਤ ਜਦੋਂ ਹੋਈ ਸੀ? ਕਾਫੀ ਇੱਕ ਛੋਟੇ ਜਿਹੇ ਤੋਂ ਸ਼ੁਰੂਆਤ ਹੋਈ ਸੀ, ਅੱਜ ਇੰਨੀਆਂ ਸੰਗਤਾਂ ਦੂਰੋਂ
ਅੱਜ ਤੇ ਬਹੁਤ ਬਹੁਤ ਮਾਲਕ ਦੀ ਕਿਰਪਾ ਹੈ, ਇੰਨਾ ਮਾਹੌਲ ਵਧੀਆ ਹੈ ਇੱਥੇ, ਇੰਨੀ ਸੰਗਤ ਹੈ, ਬੜਾ ਮਨ ਨੂੰ ਸ਼ਾਂਤ ਹੈ ਇੱਥੇ।
ਕਿੱਥੋਂ ਆਏ ਆਉਂਦੇ ਹੋ ਤੁਸੀਂ?
ਅਸੀਂ ਲੁਧਿਆਣੇ ਤੋਂ ਹੀ ਆਉਂਦੇ।
ਲੁਧਿਆਣੇ ਤੋਂ ਹੀ ਹੋ। ਕੀ ਕਹਿਣਾ ਚਾਹੋਗੇ ਸਾਰੀਆਂ ਸਾਡੀਆਂ ਆਡੀਅੰਸ ਨੂੰ, ਸੰਗਤਾਂ ਨੂੰ, ਇੱਕ ਵਾਰ ਇੱਥੇ ਆਣ?
ਹਾਂਜੀ, ਇੱਥੇ ਬਾਬਾ ਜੀ ਦੇ ਘਰ ਆਉਣ, ਜੋ ਮਨ ਦੀਆਂ ਇੱਛਾ ਨੇ ਤੁਹਾਡੀਆਂ ਸਭ ਪੂਰੀਆਂ ਕਰਨਗੇ ਬਾਬਾ ਜੀ। ਤੁਸੀਂ ਇੱਥੇ ਆ ਕੇ ਮੱਥਾ ਟੇਕੋ, ਹਾਜ਼ਰੀਆਂ ਭਰੋ, ਸਾਰਾ ਕੁਝ ਮਿਲੇਗਾ ਇੱਥੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਮੈਮ, ਇੱਥੇ ਅਸੀਂ ਸੁਣਿਆ ਹੈ ਕਿ ਹਰ ਇੱਕ ਦੀ ਇੱਛਾ, ਹਰ ਮਨੋਕਾਮਨਾ ਪੂਰੀ ਹੁੰਦੀ ਹੈ, ਇਸ ਤੇ ਕੀ ਕਹਿਣਾ ਪਹਿਲਾਂ ਤਾਂ ਤੁਹਾਡਾ?
ਦੇਖੋ, ਮੇਰਾ ਨਾਮ ਪੁਨੀਤ ਬਤਰਾ ਹੈ ਤੇ ਮੈਂ ਤੁਹਾਨੂੰ ਇਸ ਬਾਰੇ ਇਹੀ ਕਹਿਣਾ ਚਾਹਾਂਗੀ ਕਿ ਸਾਡੀ ਧਰਤੀ ਤੇ ਇੱਕ ਚੀਜ਼ ਹੀ ਕੰਮ ਕਰਦੀ ਹੈ ਔਰ ਉਹ ਹੈ ਪਰਮਾਤਮਾ ਦਾ ਨਾਮ। ਜੋ ਲੋਕ ਇਸ ਤੋਂ ਵਿਛੜ ਗਏ ਹਨ, ਉਹਨਾਂ ਦੀ ਜੋ ਜੂਨ ਹੈ ਉਹ ਕਿਸੇ ਨਰਕ ਤੋਂ ਘੱਟ ਨਹੀਂ ਹੈ। ਔਰ ਰਹੀ ਗੱਲ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੰਗ ਦਾ ਮਾਹੌਲ ਹੈ, ਤੇ ਉਸ ਸਮੇਂ ਸਿਰਫ ਬਾਬਾ ਜੀ ਹੀ ਕੰਮ ਆਏ ਜਾਂ ਆਪਣੇ ਜਿੰਨੇ ਵੀ ਗੁਰੂ ਪੀਰ ਨੇ, ਇਹੀ ਕੁਝ ਕਰਨ ਤਾਂ ਕਰਨ। ਇਨਸਾਨ ਤਾਂ ਬਿਲਕੁਲ ਹੀ ਬੇਮੁਖ ਹੋ ਚੁੱਕਾ ਹੋਇਆ। ਤੁਸੀਂ ਦੇਖ ਰਹੇ ਹੋ ਕਿਵੇਂ ਸਿੱਖ, ਮੁਸਲਿਮ, ਸਿੱਖ, ਈਸਾਈ, ਜੋ ਸਾਰੇ ਹਿਊਮਨ ਨੇ, ਭਰਾ ਨੇ ਇੱਕ ਦੂਜੇ ਦੇ, ਕਿਵੇਂ ਲੜ ਰਹੇ ਨੇ। 2 ਸਾਲ ਦੇ ਬੱਚੇ ਵੀ ਇਦਾਂ ਨਹੀਂ ਲੜਦੇ ਜਿਵੇਂ ਕਿ ਸਾਡੇ ਗਵਰਨਮੈਂਟ ਜਾਂ ਸਰਕਾਰਾਂ ਨੇ, ਹਨਾ, ਪਾਕਿਸਤਾਨੀਆਂ ਨੇ ਔਰ ਜਿੰਨੇ ਵੀ ਨੇ ਧਰਮ ਨੇ, ਜਾਤ ਵਾਦ ਭੇਦ ਭਾਵ ਤਾਂ ਸਾਡੇ ਗੁਰੂ ਨਾਨਕ ਸਾਹਿਬ ਨੇ ਨਹੀਂ ਕੀਤੇ। ਤੇ ਅਸੀਂ ਇਨਸਾਨਾਂ ਨੇ ਕਿੰਨਾ ਮਾੜਾ ਹਾਲ ਕਰਤਾ ਕਿ ਜਗ੍ਹਾ ਜਗ੍ਹਾ ਅਸੀਂ ਬੰਬ ਸੁੱਟ ਰਹੇ ਹਾਂ ਵਿਦਆਊਟ ਐਨੀ ਰੀਜ਼ਨ। ਕਸ਼ਮੀਰ ਇਹਦਾ ਹੈ, ਉਹਦਾ ਹੈ, ਕਸ਼ਮੀਰ ਸਾਡਾ ਸਭ ਦਾ ਹੈ। ਇੱਕ ਗੱਲ ਸੋਚ ਕੇ ਚੱਲੋ, ਅਸੀਂ ਲੋਕ ਉੱਥੇ ਦੇ ਟੂਰਿਸਟ ਹਾਂ। ਕਿਰਪਾ ਕਰਕੇ ਉੱਥੇ ਜਿਹੜੇ ਰੈਜ਼ੀਡੈਂਸ਼ੀਅਲਸ ਨੇ, ਮੇਰਾ ਤੇਰਾ ਕਰਕੇ ਉਹਨਾਂ ਨੂੰ ਵੀ ਜੀਣ ਦਿਓ, ਉਹ ਵੀ ਵਿਚਾਰੇ ਇਨਸਾਨ ਹੈ, ਰਾਈਟ? ਸੈਕਿੰਡ ਥਿੰਗ, ਜਦੋਂ ਜੰਗ ਚੱਲ ਰਹੀ ਸੀ, ਅਸੀਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਬੈਠ ਕੇ ਹੁਕਮਨਾਮਾ ਲਿਆ, ਇੱਛਾ ਪੂਰਕ ਸਰਬ ਸੁਖ ਦਾਤਾ ਜਾ ਕੇ ਵਸੈ ਕਾਮ ਤੇਨਾ। ਇਹਦਾ ਮਤਲਬ ਇਹ ਸੀ ਕਿ ਪ੍ਰਮਾਤਮਾ ਨੇ ਸਾਡੀ ਸੁਣ ਲਈ ਹੈ। ਜਦੋਂ ਜੰਗ ਚੱਲ ਰਹੀ ਸੀ ਤੇ ਗੁਰੂ ਸਾਹਿਬ ਨੇ ਆਪਣੀ ਕਿਰਪਾ ਸਾਡੇ ਤੇ ਕਰ ਦਿੱਤੀ ਸੀ ਡਿਊਰਿੰਗ ਜੰਗ। ਤੇ ਤੁਸੀਂ ਦੇਖ ਸਕਦੇ ਹੋ, ਠੀਕ ਇੱਕ ਦਿਨ ਬਾਅਦ ਸਾਡੇ ਕੋਲ ਰਿਜ਼ਲਟ ਆ ਗਿਆ ਕਿ ਜੰਗ ਆਪਸੀ ਸੋਲਵ ਹੋ ਚੁੱਕੀ ਹੈ। ਤੇ ਇਹ ਜਿਹੜੀ ਕਿਰਪਾ ਸੀ, ਇਹ ਜਿਹੜੀ ਬੜੇ ਵੱਡੇ ਲੈਵਲ ਦੀ ਕਿਰਪਾ ਹੈ, ਇਹ ਕੀਤੀ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੇ ਆਪਣੇ ਬਾਬਾ ਦੀਪ ਸਿੰਘ ਜੀ ਨੇ, ਆਪਣੇ ਗੁਰੂਆਂ ਪੀਰਾਂ ਨੇ। ਦੇਖੋ, ਧਰਤੀ ਤੇ ਜਦੋਂ ਸੰਕਟ ਆਂਦਾ ਹੈ ਜਾਂ ਕਲਯੁਗੀ ਸਮਾਂ ਚੱਲ ਰਿਹਾ ਹੈ। ਇਸ ਸਮੇਂ ਨੂੰ ਖਤਮ ਕਰਨ ਲਈ ਸਾਨੂੰ ਸਾਰਿਆਂ ਨੂੰ ਪਰਮਾਤਮਾ ਦਾ ਨਾਮ ਹੀ ਧਿਆਣਾ ਚਾਹੀਦਾ ਹੈ। ਸਾਰੇ ਜਾਣੇ ਆਪਣੇ ਘਰਾਂ 'ਚ ਬੈਠ ਕੇ ਬਾਬਾ ਜੀ ਦਾ ਲਾਈਵ ਟੈਲੀਕਾਸਟ ਦੇਖੋ ਜਾਂ ਚੁਪਹਿਰਾ ਸਾਹਿਬ ਡੇਲੀ ਕੋਸ਼ਿਸ਼ ਕਰੋ ਕਿ ਆਪਣੇ ਘਰ ਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਤੇ ਆਪਣਾ ਘਰ ਪਰਿਵਾਰ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪ ਜ਼ਰੂਰ ਕਰੋ, ਤਾਂ ਕਿ ਤੁਹਾਡੇ ਘਰ ਔਰ ਇਸ ਕੰਟਰੀ ਤੇ ਵੱਧ ਤੋਂ ਵੱਧ ਲੋਕੀ ਜਿਹੜੇ ਜਪਣਗੇ, ਦਿੱਕਤ ਨਾ ਆਏ। ਕਿਉਂਕਿ ਸਮਾਂ ਤਾਂ ਹੁਣ ਬਿਲਕੁਲ ਪੀਕ ਤੇ ਆ ਗਿਆ ਹੈ ਕਿ ਵਿਦਆਊਟ ਐਨੀ ਰੀਜ਼ਨ ਬੰਬ ਫਟ ਰਹੇ ਹੈ, ਇਨਸਾਨੀਅਤ ਦਾ ਖੂਨ ਹੋ ਰਿਹਾ ਹੈ, ਜਿਹਦਾ ਕੋਈ ਮਤਲਬ ਹੀ ਨਹੀਂ। ਇਸ ਚੀਜ਼ ਦਾ ਕੋਈ ਰੀਜ਼ਨ ਨਹੀਂ ਕਿ 2 ਸਾਲ ਦੇ ਬੱਚਿਆਂ ਦੀ ਤਰ੍ਹਾਂ ਇਹ ਜਗ੍ਹਾ ਤੇਰੀ, ਇਹ ਜਗ੍ਹਾ ਮੇਰੀ। ਜਦ ਅਸੀਂ ਆਪਣਾ ਘਰ ਨਹੀਂ ਲੈ ਕੇ ਜਾਣਾ ਤੇ ਕੀ ਕਸ਼ਮੀਰ ਲੈ ਜਾਣਾ ਹੈ? ਕੀ ਇਹ ਕੰਟਰੀ ਲੈ ਜਾਣੀ ਹੈ? ਤੁਸੀਂ 2 ਰੁਪਏ ਨਹੀਂ ਲੈ ਕੇ ਜਾਣੇ ਤੇ ਜਿਹੜੇ ਲੋਕ ਮਰੇ ਨੇ, ਦੱਸੋ, ਕੱਲੇ ਕੱਲੇ ਮਾਵਾਂ ਦੇ ਪੁੱਤ ਨੇ, ਉਹ ਕਿਉਂ ਮਰ ਰਹੇ ਨੇ? ਕੀ ਉਹ ਕਸ਼ਮੀਰ ਲੈ ਗਏ? ਜਦ ਸਾਡੇ ਗੁਰੂਆਂ ਪੀਰਾਂ ਨੇ ਇਸ ਧਰਤੀ ਦਾ ਫੈਸਲਾ ਕਰਕੇ ਇਹ ਧਰਤੀ ਆਜ਼ਾਦ ਕਰਕੇ ਸਾਨੂੰ ਦੇਤੀ, ਹੁਣ ਦੁਬਾਰਾ ਇੱਥੇ ਲੜਾਈਆਂ ਕਰਨਾ, ਤੇਰੀ ਮੇਰੀ ਕਰਨਾ ਦਾ ਕੋਈ ਮਤਲਬ ਬਣਦਾ ਹੈ? ਉਦੋਂ ਤਾਂ ਸਾਡੇ ਕੋਲ ਰੱਬ ਸੀ, ਗੁਰੂ ਨਾਨਕ ਪਾਤਸ਼ਾਹ ਸੀ, ਗੁਰੂ ਗੋਬਿੰਦ ਸਿੰਘ ਜੀ ਸੀ, ਜਿਨ੍ਹਾਂ ਨੇ ਧਰਤੀ ਤੇ ਆ ਕੇ ਸਾਡਾ ਉੱਧਾਰ ਕੀਤਾ, ਸਾਹਿਬਜ਼ਾਦੇ ਸੀ ਜਿਨ੍ਹਾਂ ਨੇ ਸਾਨੂੰ ਬਚਾ ਲਿਆ ਔਨ the spot ਆਪਣੇ ਆਪ ਨੂੰ ਸ਼ਹੀਦੀ ਦੇ ਕੇ। ਤੇ ਹੁਣ ਜਦੋਂ ਸਾਰੇ ਫੈਸਲੇ ਹੋ ਚੁੱਕੇ ਨੇ, ਹੁਣ ਤੁਸੀਂ ਦੁਬਾਰਾ ਉਹ ਪੰਗੇ ਲੈਣਾ ਚਾਹੁੰਦੇ ਹੋ। ਮੈਨੂੰ ਦੱਸੋ, ਹੁਣ ਕੀ ਗੁਰੂ ਗੋਬਿੰਦ ਸਿੰਘ ਜੀ ਹੈਗੇ ਨੇ ਜਿਹੜਾ ਤੁਹਾਡਾ ਫੈਸਲਾ ਕਰਨਗੇ? ਗੁਰੂ ਤੇਗ ਬਹਾਦਰ ਸਾਹਿਬ ਜੀ ਹੈਗੇ ਨੇ? ਹਿੰਦੂਆਂ ਦੇ ਮਰਾਠੇ ਹੈਗੇ ਨੇ? ਅਸੀਂ ਸਭ ਭਾਈ ਭੈਣ ਆ, ਕੋਈ ਹਿੰਦੂ, ਕੋਈ ਮੁਸਲਿਮ, ਕੋਈ ਸਿੱਖ ਈਸਾਈ ਨਹੀਂ। ਇਹਨੂੰ ਪਲੀਜ਼ ਸਟਾਪ ਕਰੋ। ਆਪਣੇ ਆਪਣੇ ਦਿਮਾਗਾਂ ਨੂੰ ਪਰਮਾਤਮਾ ਵੱਲ ਲਾਓ, ਆਪਣੀ ਫੈਮਿਲੀ ਦਾ ਧਿਆਨ ਰੱਖੋ। ਇਸ ਤੋਂ ਇਲਾਵਾ ਗੁਰੂ ਘਰ ਜਾਓ, ਨਾਮ ਸਿਮਰਨ ਕਰੋ। ਸ਼ਰਾਬ, ਮੀਟ, ਮੱਛੀ, ਸਿਗਰਟ, ਸਮੋਕ, ਹੁੱਕਾ, ਛੋਟੇ ਛੋਟੇ ਕੱਪੜਿਆਂ ਦਾ ਪਰਹੇਜ਼ ਕਰੋ। ਇਹਨਾਂ 'ਚ ਸੱਚੀ ਕੁਛ ਨਹੀਂ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਦੀਪ ਸਿੰਘ ਜੀ ਦੀ ਕਿੰਨੀ ਕਿਰਪਾ ਹੋਈ ਹੈ, ਇਹ ਤਾਂ ਇੱਥੇ ਪਹੁੰਚੀਆਂ ਸੰਗਤਾਂ ਤੋਂ ਪਤਾ ਲੱਗ ਹੀ ਰਿਹਾ ਹੈ। ਤੇ ਇੱਥੇ ਹੋਰ ਅਸੀਂ ਸੰਗਤਾਂ ਨਾਲ ਗੱਲਬਾਤ ਕਰਾਂਗੇ, ਸ਼ਰਧਾਲੂ ਜੋ ਇੱਥੇ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਸਰ, ਮੈਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕੀ ਕਹਿਣਾ ਚਾਹੋਗੇ ਮੈਮ, ਇੱਥੇ ਆਉਣ ਤੋਂ ਬਾਅਦ ਹਰ ਇੱਕ ਦੀ ਇੱਛਾ ਪੂਰੀ ਹੁੰਦੀ ਹੈ, ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ, ਤੁਹਾਡੀ ਕਿਹੜੀ ਮਨੋਕਾਮਨਾ ਪੂਰੀ ਹੋਈ ਹੈ?
ਸਭ ਵਾਹਿਗੁਰੂ ਫਤਿਹ। ਹਜੇ ਤਾਂ ਮੈਂ ਨਵੀਂ ਨਵੀਂ ਆਉਣ ਲੱਗੀ ਹਾਂ।
ਅੱਛਾ।
ਜਾਣੀ ਬਾਬਾ ਜੀ ਸਭ ਦੀਆਂ ਇੱਛਾ ਪੂਰੀਆਂ ਕਰਦੇ ਆ। ਜਿਹੜੇ ਲੋਕੀ ਧਾਗੇ ਤਵੀਤਾਂ ਵਾਲੇ ਜਾਂਦੇ ਸੀ ਨਾ, ਉਹ ਹੁਣ ਗੁਰੂ ਦੇ ਲੜ ਲੱਗ ਗਏ ਇੱਧਰ।
ਗੁਰੂ ਦੇ ਲੜ ਲੱਗਣਾ ਸਭ ਤੋਂ ਵਧੀਆ।
ਹਾਂ, ਸਭ ਤੋਂ ਵੱਡੀ ਗੱਲ ਇਹ ਆ, ਉਹ ਨਾਮ ਜਪਦੇ ਆ, ਆਪ ਵੀ ਦੱਸਦੇ ਆ ਵੀ ਹਾਂ ਸਾਡੀਆਂ ਇੱਛਾ ਪੂਰੀਆਂ ਹੁੰਦੀਆਂ ਨੇ।
ਤੁਸੀਂ ਨਵੇਂ ਨਵੇਂ ਆਉਣਾ ਸ਼ੁਰੂ ਕੀਤਾ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਹੈ ਚੁਪਹਿਰਾ ਸਾਹਿਬ ਦਾ ਪਾਠ ਸੁਣਨਾ, ਇੱਕ ਆਤਮਾ ਦੀ ਸ਼ਾਂਤੀ?
ਬਹੁਤ ਵਧੀਆ, ਬਹੁਤ ਵਧੀਆ ਲੱਗਦਾ, ਮਨ ਨੂੰ ਸ਼ਾਂਤੀ ਮਿਲਦੀ ਆ।
ਹਾਂਜੀ।
ਤਾਂ ਕੀ ਕਹਿਣਾ ਚਾਹੋਗੇ ਮੈਮ ਤੁਸੀਂ, ਕਿਸ ਤਰੀਕੇ ਦਾ ਲੱਗਦਾ?
ਸਾਨੂੰ ਜੋ ਕੁਝ ਮਿਲਿਆ ਨਾ, ਅਸੀਂ ਬਿਆਨ ਨਹੀਂ, ਅਸੀਂ ਇਹ ਨਹੀਂ ਦੱਸ ਸਕਦੇ ਵੀ ਸਾਨੂੰ ਇੱਥੋਂ ਕੀ ਨਹੀਂ ਮਿਲਿਆ। ਸਾਡੀ ਬੇਟੀ ਦਾ ਵੀਜ਼ਾ ਬਾਹਰੋਂ ਇੱਥੋਂ ਲੱਗਿਆ ਵਾ। ਹਾਂਜੀ, ਤੇ ਮਤਲਬ ਬਹੁਤ ਜ਼ਿਆਦਾ ਅਸੀਂ 2020 ਦੇ ਆਉਂਦੇ ਹਾਂ ਇੱਥੇ ਤੇ ਬਾਬਾ ਜੀ ਦੀ ਬਹੁਤ ਕਿਰਪਾ ਜੀ।
ਕਹਿੰਦੇ ਆ ਮਨ ਦੀ ਸ਼ਾਂਤੀ ਬਹੁਤ ਹੈ ਇੱਥੇ।
ਹਾਂਜੀ, ਮਨ ਦੀ ਸ਼ਾਂਤੀ ਬਹੁਤ ਹੈ, ਇੱਛਾਵਾਂ ਪੂਰੀਆਂ ਹੁੰਦੀਆਂ ਹੋਰ ਸੰਗਤ ਦੀਆਂ। ਬਾਬਾ ਜੀ ਦੀ ਇੰਨੀ ਮਹਿਮਾ ਵੀ ਅਸੀਂ ਬਿਆਨ ਨਹੀਂ ਕਰ ਸਕਦੇ।
ਤੇ ਇੱਕ ਇਹ ਵੀ ਕਿਹਾ ਜਾਂਦਾ ਹੈ ਨਾ ਇੱਥੇ ਗਰਮੀ ਦਾ ਅਹਿਸਾਸ ਹੈ, ਨਾ ਹੀ ਠੰਡ ਦਾ ਅਹਿਸਾਸ ਹੈ। ਦੇਖੋ ਪੱਖੀਆਂ ਚੱਲਦੇ ਪਏ ਆ ਇੱਥੇ, ਇੰਨੀ ਗਰਮੀ ਹੋਣ ਦੇ ਬਾਵਜੂਦ ਇੱਥੇ ਇੰਨਾ ਚੀਜ਼ਾਂ।
ਹਾਂਜੀ, ਸੰਗਤ ਦੇਖੋ ਧੁੱਪੇ ਬੈਠੀ ਹੈ, ਬਾਬਾ ਜੀ ਦੀ ਅਪਾਰ ਕਿਰਪਾ ਦੇ ਨਾਲ ਧੁੱਪੇ ਬੈਠੀ ਆ। ਅਸੀਂ ਬਾਬਾ ਜੀ ਦੇ ਬਹੁਤ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਲੁਧਿਆਣੇ ਤੋਂ। ਹਾਂਜੀ।
ਕੀ ਕਹਿਣਾ ਚਾਹੋਗੇ ਸਾਡੀਆਂ ਹੋਰ ਵਿਊਅਰਸ ਨੂੰ ਜੇ ਇੱਥੇ ਪਹੁੰਚਣ ਜਿਹੜੇ
ਹਾਂਜੀ, ਇੱਥੇ ਪਹੁੰਚਣਾ ਚਾਹੀਦਾ। ਬਾਬਾ ਜੀ ਦਾ ਜੋ ਕੁਝ ਮਿਲਣਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਹੀ ਮਿਲਣਾ। ਬਾਬਾ ਦੀਪ ਸਿੰਘ ਜੀ ਦੀ ਬਹੁਤ ਵੱਡੀ ਕੁਰਬਾਨੀ ਹੈ, ਬਹੁਤ ਵੱਡੀ ਕੁਰਬਾਨੀ ਆ, ਅਸੀਂ ਬਿਆਨ ਨਹੀਂ ਕਰ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕੀ ਕਹਿਣਾ ਮੈਮ ਤੁਹਾਡਾ, ਇੱਥੇ ਆਏ ਹੋ, ਕਿਹੜੀਆਂ ਕਿਹੜੀਆਂ ਇੱਛਾਵਾਂ ਤੁਹਾਡੀ ਪੂਰੀ, ਕਿਉਂਕਿ ਇੱਥੇ ਹਰ ਇੱਕ ਇੱਛਾ
ਸਾਰੀਆਂ ਇੱਛਾ ਪੂਰੀਆਂ ਹੁੰਦੀਆਂ। ਸਾਡਾ ਬੇਟਾ ਵੀ ਬਾਹਰ ਗਿਆ, ਉਹ ਵੀ ਇੱਥੋਂ ਹੀ। ਅਸੀਂ ਚੁਪਹਿਰਾ ਸਾਹਿਬ ਲਾਉਂਦੇ ਸੀ, 9 ਚੁਪਹਿਰਾ ਸਾਹਿਬ ਲਾਏ ਆ ਤੇ ਸਾਡਾ ਲੋਨ ਦਾ ਬਣਦਾ ਨਹੀਂ ਸੀ, ਜਦੋਂ ਲਾਏ ਆ ਫਿਰ ਸਾਡਾ ਬਣ ਗਿਆ। ਹਾਂ।
ਸਾਰੀਆਂ ਇੱਛਾਵਾਂ ਇੱਥੇ ਆ ਕੇ ਪੂਰੀ। ਇੱਕ ਗੱਲ ਇਹ ਵੀ ਦੇਖੀ ਗਈ ਹੈ, ਜਿਹੜੀਆਂ ਬਿਮਾਰੀਆਂ ਨੂੰ ਨਾ ਡਾਕਟਰ ਜਵਾਬ ਦੇ ਦਿੰਦੇ, ਇੱਥੇ ਆ ਕੇ ਉਹ ਪੂਰੀ ਹੁੰਦੀ।
ਉਹ ਵੀ ਹਾਂਜੀ, ਇਹ ਵੀ ਹਾਂ।
ਮਤਲਬ ਏਡੀ ਕਿਰਪਾ ਚੁਪਹਿਰਾ ਸਾਹਿਬ ਦੀ, ਇੰਨੀ ਸ਼ਕਤੀ, ਮਨ ਦੀ ਸ਼ਾਂਤੀ, ਹਰ ਇੱਕ ਚੀਜ਼ ਇੱਥੇ ਮਿਲਦੀ ਹੈ।
ਹਾਂਜੀ, ਸਾਰੀ ਚੀਜ਼ ਮਿਲਦੀ ਹੈ ਇੱਥੋਂ। ਅਸੀਂ ਸਾਰੇ ਇਹੀ ਸੰਦੇਸ਼ ਦਿੰਦੇ ਵੀ ਸਾਰੇ ਇੱਥੇ ਆ ਕੇ ਆਪਣਾ ਦੁੱਖ ਦੂਰ ਕਰਨ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ, ਇੱਥੇ ਆਉਂਦੇ ਹੋ, ਕਿਸ ਤਰੀਕੇ ਦੀ ਮਨ ਦੀ ਸ਼ਾਂਤੀ?
ਮਨ ਨੂੰ ਸ਼ਾਂਤੀ ਮਿਲਦੀ ਹੈ, ਸਭ ਕੁਝ ਮਿਲਦਾ ਹੈ।
ਕਿਹੜੀਆਂ ਇੱਛਾਵਾਂ ਤੁਹਾਡੀਆਂ?
ਅਸੀਂ ਆਣੇ ਲੱਗਿਆ ਵੀ।
ਹੁਣ ਨਵਾਂ ਨਵਾਂ ਸ਼ੁਰੂ ਕੀਤਾ ਹੈ। ਇਹੋ ਜਿਹੇ ਮਤਲਬ ਸੰਗਤਾਂ ਤੁਹਾਡੀਆਂ ਸਾਰੀਆਂ ਇੱਥੇ ਜਾਂਦੀਆਂ ਹੋਣੀਆਂ।
ਸਭ ਨੂੰ ਫੇਰ ਆਉਣ ਲੱਗਿਆ, ਸਾਰੇ ਹੀ ਘਰ।
ਕਿਸ ਤਰੀਕੇ ਦਾ ਲੱਗਦਾ, ਨਵਾਂ ਨਵਾਂ ਤੁਸੀਂ ਆਣਾ ਸ਼ੁਰੂ ਕੀਤਾ, ਇੱਕ ਨਵਾਂ ਐਕਸਪੀਰੀਅੰਸ ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਲੱਗਦਾ।
ਬਹੁਤ ਵਧੀਆ, ਸ਼ਾਂਤੀ ਹੈ। ਕੀ ਕਹਿਣਾ ਚਾਹੋਗੇ ਸਾਡੇ ਸਾਰੀ ਵਿਊਅਰਸ ਨੂੰ, ਜਨਤਾ ਨੂੰ?
ਹਰ ਇੱਕ ਨੂੰ ਆਉਣਾ ਚਾਹੀਦਾ ਪਰਮਾਤਮਾ ਦੇ ਦਰ ਦੇ ਉੱਤੇ।
ਧਾਗੇ ਧੁੱਗੇ ਬਣਾਉਣ ਨਾਲੋਂ ਵਧੀਆ ਪਰਮਾਤਮਾ।
ਬਹੁਤ ਬਹੁਤ ਵਧੀਆ ਨਾਮ ਜਪਦੇ ਆ।
ਧਾਗੇ ਤਵੀਤਾਂ ਵਾਲਿਆਂ ਨੂੰ ਛੱਡ ਕੇ ਇੱਧਰ ਲੱਗੋ, ਗੁਰੂ ਦੇ ਨਾਲ ਲੱਗੋ, ਜਿਹਨੇ ਅੰਤ ਸਮੇਂ ਵੀ ਸਾਡੇ ਸਹਾਈ ਹੋਣਾ ਵਾ।
ਬਹੁਤ ਵਧੀਆ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਕਿੱਦਾਂ ਲੱਗਦਾ ਤੁਹਾਨੂੰ ਇੱਥੇ ਆ ਕੇ?
ਵਾਹਿਗੁਰੂ ਜੀ ਕੀ ਫਤਿਹ।
ਇੱਛਾਵਾਂ ਸੁਣਿਆ ਅੱਜ ਤੱਕ ਜਿਹੜੇ ਵੀ ਆਏ ਨੇ ਉਹਨਾਂ ਦੀ ਸਾਰੀਆਂ ਇੱਛਾਵਾਂ ਪੂਰੀਆਂ ਹੋਈਆਂ ਨੇ।
ਹਾਂਜੀ ਮੈਮ, ਸ਼ੁਰੂ ਤੋਂ ਸਾਡੇ ਮਾਤਾ ਜੀ ਆਉਂਦੇ ਨੇ ਇੱਥੇ, ਹਰ ਬੁੱਧਵਾਰ ਨੂੰ ਆਉਂਦੇ ਆ ਤੇ ਜਿੱਦਣ ਅਸੀਂ ਫ੍ਰੀ ਹੋਈਦਾ ਕੰਮ ਤੋਂ, ਮੰਮੀ ਹੁਣੀ ਸਾਨੂੰ ਵੀ ਨਾਲ
ਕਿੱਦਾਂ ਦਾ ਲੱਗਦਾ ਇੱਥੇ ਇੱਕ ਮਨ ਦੀ ਸ਼ਾਂਤੀ?
ਇੱਥੇ ਮੈਮ ਬਹੁਤ ਸ਼ਾਂਤੀ ਮਿਲਦੀ ਆ, ਜਿਵੇਂ ਕੋਈ ਵੀ ਮਨੋਕਾਮਨਾ ਹੁੰਦੀ ਆ ਸਾਡੀ ਇੱਥੇ ਪੂਰੀ ਹੋਈ ਆ ਸ਼ੁਰੂ ਤੋਂ। ਹਾਂਜੀ।
ਕਿਹੜੀ ਕਿਹੜੀ?
ਕੋਈ ਵੀ, ਜਿਵੇਂ ਮੇਰਾ ਭਰਾ ਬ੍ਰਦਰ ਨਸ਼ੇ ਕਰਦਾ ਵਾ ਤੇ ਉਹ ਵੀ ਥੋੜਾ ਜਿਹਾ ਹੁਣ ਘਟ ਗਿਆ ਵਾ ਅੱਗੇ ਨਾਲੋਂ, ਜਦ ਦੇ ਮੰਮੀ ਇੱਥੇ ਆਉਣ ਲੱਗਿਆ। ਤੇ ਮੰਮੀ ਮੇਰੀ ਆਲਮਗੀਰ ਸਾਹਿਬ ਵੀ ਜਾਂਦੇ ਰਹਿੰਦੇ ਸੀਗੇ, ਹੁਣ ਜ਼ਿਆਦਾ ਇੱਥੇ ਹੀ ਆਉਂਦੇ ਨੇ।
ਅੱਛਾ, ਉਹ ਕਹਿੰਦੇ ਆ ਨਾ ਕਿ ਵੱਡੀ ਤੋਂ ਵੱਡੀ ਬਿਮਾਰੀ ਦਾ ਇਲਾਜ ਜਿਹਨੂੰ ਡਾਕਟਰ ਜਵਾਬ ਦੇ ਜਾਂਦੇ, ਉਹ ਇੱਥੇ ਆ ਕੇ ਪੂਰੀ ਹੋਈ ਹੈ।
ਹਾਂਜੀ ਮੈਮ, ਇਹ ਤਾਂ ਗੱਲ ਹੈ। ਹੁਣ ਮੇਰੀ ਦੀਦੀ ਦੇ ਵੀ ਪੱਥਰੀ ਆ, ਇਸ ਲਈ ਮੇਰੀ ਮੰਮੀ ਆਉਂਦੇ ਇੱਥੇ ਤੇ ਹੁਣ ਥੋੜਾ ਉਹਨਾਂ ਦੇ ਪਹਿਲਾਂ ਦਰਦ ਬਹੁਤ ਹੁੰਦੀ ਸੀ, ਹੁਣ ਠੀਕ ਨੇ।
ਠੀਕ ਹੈ। ਕੀ ਕਹਿਣਾ ਚਾਹੋਗੇ, ਰੱਬ ਦੇ ਘਰ ਦੇਰ ਹੈ ਪਰ ਅੰਧੇਰ ਨਹੀਂ ਹੈਗੀ, ਇਹ ਚੀਜ਼ਾਂ ਸਭ
ਇਹ ਤਾਂ ਹੈ ਜੀ, ਜੋ ਮੰਗੋ ਇੱਥੋਂ ਨਾਲ ਮਿਲਦਾ ਹੀ ਹੈ ਜੀ।
ਕੀ ਕਹਿਣਾ ਚਾਹੋਗੇ ਸਾਡੀ ਜਨਤਾ ਨੂੰ, ਆਣ ਇੱਕ ਵਾਰ ਇੱਥੇ ਚੁਪਹਿਰਾ ਸਾਹਿਬ ਦਾ ਪਾਠ ਸੁਣਨ ਕਰਨ?
ਇੱਥੇ ਆਉਣਾ ਚਾਹੀਦਾ ਜੀ, ਬਹੁਤ ਵਧੀਆ ਵਾ, ਗੁਰੂ ਘਰ ਤੋਂ ਜਾਣਾ ਚਾਹੀਦਾ ਵਾ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ ਆਂਟੀ?
ਮੇਰਾ ਜੀ ਜਸਵੀਰ ਕੌਰ ਨਾਂ ਹੈ।
ਇੱਥੇ ਅਸੀਂ ਸੁਣਿਆ ਹੈ ਕਿ ਚੁਪਹਿਰਾ ਸਾਹਿਬ ਦਾ ਪਾਠ ਸੁਣ ਕੇ ਬਾਬਾ ਦੀਪ ਸਿੰਘ ਦੇ ਦਰ ਤੇ ਹਰ ਇੱਕ ਇੱਛਾ ਪੂਰੀ ਹੋਈ ਹੈ।
ਹਾਂਜੀ, ਮਨੋਕਾਮਨਾ ਪੂਰੀ ਹੁੰਦੀ ਜੀ। ਇੱਥੇ ਸੰਗਤਾਂ ਦੇ ਦਰਸ਼ਨ ਕਰਕੇ ਬਹੁਤ ਹੀ ਦੁੱਖ ਦਲਿੱਦਰ ਟੁੱਟਦੇ ਨੇ। ਅਸੀਂ ਆਉਂਦੇ ਹਾਂ ਜੀ, ਮੇਰਾ ਵਿਸ਼ਵਾਸ ਬਹੁਤ ਹੈ ਇੱਥੇ। ਤੇ ਮੇਰੇ ਲੱਤਾਂ ਲੁੱਤਾਂ ਬਹੁਤ ਦਰਦ ਕਰਦੀਆਂ ਸੀ ਕਿ ਮੇਰੇ ਬੇਟਿਆਂ ਤੇ ਕੋਈ ਇਦਾਂ ਦਾ ਚਾਕਸ ਪੈ ਗਿਆ ਸੀ। ਸਾਡਾ ਬਾਪੂ ਜੀ ਨੇ, ਮਹਾਰਾਜ ਨੇ ਸਾਡਾ ਕੱਟਿਆ। ਪਰਮਾਤਮਾ ਸਭ ਦੁਨੀਆ ਦਾ ਭਲਾ ਕਰੇ ਦਾਤਾ, ਸਭ ਨੂੰ ਖੁਸ਼ੀਆਂ ਬਖਸ਼ਣ ਬਾਪੂ ਜੀ। ਤੇ ਮੇਰੇ ਬਾਕੀ ਮੈਂ ਸਭ ਦੀ ਅਰਦਾਸ ਕਰਦੀ, ਇਹ ਮਾਲਕਾ ਸਭ ਦੀਆਂ ਝੋਲੀਆਂ 'ਚ ਖੁਸ਼ੀਆਂ ਬਖਸ਼ੋ ਤੁਸੀਂ। ਮੈਂ ਗੁਰੂ ਘਰ ਆਲਮਗੀਰ ਸਾਹਿਬ ਵੀ ਸੇਵਾ ਹੁੰਦੀ ਹੈ ਮੇਰੀ ਕਾਰ ਸੇਵਾ 'ਚ, ਮੈਂ ਉੱਥੇ ਵੀ ਹੁੰਦੀ ਹਾਂ। ਤੇ ਬੁੱਧਵਾਰ ਨੂੰ ਮੈਂ ਇੱਥੇ ਬਾਪੂ ਜੀ ਦੇ ਦਰ ਤੇ ਆਉਂਦੀ ਹਾਂ।
ਕਹਿੰਦੇ ਹੈ ਕਿ ਇਸ ਜਗ੍ਹਾ ਤੇ ਆ ਕੇ ਦੇਖੋ ਹੁਣ ਕਿੱਡੀ ਗਰਮੀ ਪੈ ਰਹੀ ਹੈ, ਨਾ ਗਰਮੀ ਨਾ ਸਰਦੀ ਦਾ ਅਹਿਸਾਸ, ਕਿਉਂਕਿ ਐਡੀ ਧੁੱਪ, ਐਡੀ ਸੰਗਤ ਇੱਥੇ, ਕੀ ਕਹਿਣਾ ਇਹਦਾ ਸੱਚੀ?
ਹਾਂਜੀ। ਨਹੀਂ ਜੀ, ਨਹੀਂ। ਨਹੀਂ ਜੀ, ਇੱਥੇ ਕੋਈ ਗਰਮੀ ਨਹੀਂ, ਕੋਈ ਸਰਦੀ ਨਹੀਂ। ਇੱਥੇ ਮਹਾਰਾਜ ਦੀ ਇੰਨੀ ਕਿਰਪਾ, ਇੱਥੇ ਕੋਈ ਗਰਮੀ ਨਹੀਂ ਮਹਿਸੂਸ ਹੀ ਨਹੀਂ ਹੁੰਦਾ। ਬਾਕੀ ਆ ਜਿਹੜੇ ਲੋਕੀ ਕਹਿ ਦਿੰਦੇ ਨੇ ਵੀ ਧੱਕੇ ਵੱਜਦੇ ਨੇ, ਇਹ ਤੇ ਕਿਸਮਤ ਵਾਲਿਆਂ ਨੂੰ ਗੁਰੂ ਮਹਾਰਾਜ ਦੇ ਕਿਰਪਾ ਨਾਲ ਵੱਜਦੇ ਨੇ। ਇਹ ਬਹੁਤ ਵਧੀਆ ਹੁੰਦਾ। ਕਈ ਬੀਬੀਆਂ ਹਾਂਜੀ।
ਉਹ ਕਹਿੰਦੇ ਧੱਕੇ ਖਾ ਕੇ ਹੀ ਇੱਕ ਸੁੱਖ ਮਿਲਦਾ ਹੈ।
ਬਸ ਜੀ, ਮਹਾਰਾਜ ਸਭ ਨੂੰ ਸੁੱਖ ਦੇਵੇ। ਮੇਰੀ ਅਰਦਾਸ ਬੇਨਤੀ ਹੈ, ਮਹਾਰਾਜ ਦੇ ਘਰ ਅਸੀਂ ਸੱਚੇ ਪਾਤਸ਼ਾਹ ਆਉਂਦੇ ਹਾਂ, ਚੜ੍ਹਦੀਆਂ ਕਲਾ ਬਖਸ਼ਣ ਮਹਾਰਾਜ ਸਭ ਨੂੰ, ਸਭ ਨੂੰ ਆਪਣੇ ਚਰਨਾਂ ਨਾਲ ਜੋੜਨ। ਪਹਿਲਾਂ ਅਸੀਂ ਆਉਂਦੇ ਸੀ, ਇਹ ਚੌਂਕ 'ਚ ਆਵਾਜਾਈ ਰਹਿੰਦੀ ਸੀ। ਹੁਣ 2 ਹਫ਼ਤਿਆਂ ਤੋਂ ਇੱਥੇ ਲੰਘਣਾ ਬੰਦ ਹੈ ਤੇ ਇੱਥੇ ਸੰਗਤ ਦਾ ਹੀ ਮਹਾਰਾਜ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਰਸ਼ ਹੈ।
ਅੱਛਾ, ਇੱਕ ਚੀਜ਼ ਹੋਰ ਸੁਣੀ ਹੈ, ਡਾਕਟਰ ਜਿਹਨੂੰ ਇਲਾਜ ਦਾ ਮਨਾ ਕਰ ਦਿੰਦੇ ਕਿ ਨਹੀਂ ਤੁਹਾਡਾ ਇਲਾਜ ਹੋਣਾ, ਇੱਥੇ ਉਹ ਚੀਜ਼ਾਂ ਪੂਰੀਆਂ ਹੋਈਆਂ।
ਹਾਂਜੀ, ਹੁੰਦੀਆਂ ਜੀ। ਮੈਂ ਤਾਂ ਵਿਸ਼ਵਾਸ ਹੈ ਜੀ, ਮੈਂ ਤਾਂ ਇਹਨਾਂ ਤੇ ਵਿਸ਼ਵਾਸ ਕਰਦੀ ਹਾਂ, ਮੈਂ ਉਸ ਅਕਾਲ ਪੁਰਖ ਤੇ ਵਿਸ਼ਵਾਸ ਕਰਦੀ ਹਾਂ। ਕੋਈ ਸਾਨੂੰ ਬਿਮਾਰੀ ਨਹੀਂ, ਕੋਈ ਕੁਛ ਨਹੀਂ, ਸਾਨੂੰ ਮਹਾਰਾਜ ਦੀ ਕਿਰਪਾ ਨਾਲ ਸਾਰਾ। ਮੇਰੇ ਵਾਸਤੇ ਇਹੀ ਡਾਕਟਰ ਨੇ, ਇਹੀ ਮੇਰਾ ਮਾਂ ਬਾਪ ਹੈ, ਇਹੀ ਮੇਰੇ ਲਈ ਸਭ ਕੁਛ ਨੇ। ਮੈਂ ਇਹਨਾਂ ਤੇ ਹੀ ਭਰੋਸਾ ਕਰਦੀ ਹਾਂ। ਹਾਂਜੀ। ਮਹਾਰਾਜ ਚੜ੍ਹਦੀਆਂ ਕਲਾ ਬਖਸ਼ਣ, ਸਭ ਦੁਨੀਆ ਦਾ ਭਲਾ ਕਰਨ। ਮੇਰੀ ਅਰਦਾਸ ਬੇਨਤੀ ਇਹੀ ਹੈ, ਮਹਾਰਾਜ ਇਹ ਸਭ ਦੁਨੀਆ ਦਾ ਭਲਾ ਕਰਕੇ ਅਕਾਲ ਪੁਰਖ ਕਿਸੇ ਦੇ ਪੈਰਾਂ ਪਿੱਛੇ ਮਹਾਰਾਜ ਜੀ ਸਾਡਾ ਵੀ ਭਲਾ ਕਰੇ। ਵਾਹਿਗੁਰੂ ਅਕਾਲ ਪੁਰਖ ਕਿਰਪਾ ਕਰਨਗੇ ਇਹਨਾਂ ਨੂੰ, ਬੱਚਿਆਂ ਤੇ ਰਹਿਮਤਾਂ ਇਹਨਾਂ ਨੇ ਕਰਨੀਆਂ, ਇਹਨਾਂ ਨੇ ਨਸ਼ਿਆਂ ਪੱਤਿਆਂ ਤੋਂ ਦੂਰ ਆਪਣਾ ਸੇਵਾ ਸਿਮਰਨ ਦੀ ਦਾਤ ਬਖਸ਼ਣ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਆ ਦੋ ਬੇਟੀਆਂ ਉਹਦੀਆਂ ਹੀ ਨੇ ਵੱਡੇ ਮੁੰਡੇ ਦੀਆਂ। ਤੇ ਬਸ ਮੇਰੇ ਮਹਾਰਾਜ ਕਿਰਪਾ ਕਰਨ, ਸਭ ਦੇ ਬੱਚਿਆਂ ਤੇ ਕਿਰਪਾ ਕਰਨ, ਸਭ ਦੇ ਉਹਨਾਂ ਦੇ ਬੱਚੇ, ਸਾਰੀ ਕਿਰਪਾ ਹੀ ਉਹਨਾਂ ਦੀ ਹੈ, ਸਭ ਕੁਝ ਉਹਨਾਂ ਦਾ ਹੀ ਹੈ। ਮੇਰਾ ਤੇ ਕੀ ਹੈ, ਸਭ ਕੁਝ ਉਹਨਾਂ ਦਾ ਹੀ ਹੈ, ਸਾਡਾ ਕੁਝ ਵੀ ਨਹੀਂ ਇੱਥੇ। ਮਹਾਰਾਜ ਕਿਰਪਾ ਕਰਨ ਬਸ ਮੇਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜਿੰਦਰ ਕੌਰ ਹੈ।
ਕਿੱਦਾਂ ਦਾ ਲੱਗਦਾ ਹੈ ਪਹਿਲਾਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਏ ਹੋ, ਚੁਪਹਿਰਾ ਸਾਹਿਬ ਦਾ ਪਾਠ?
ਬਹੁਤ ਵਧੀਆ ਲੱਗਦਾ, ਬਹੁਤ ਆਨੰਦ ਆਉਂਦਾ ਆ ਕੇ ਉਰੇ।
ਕਹਿੰਦੇ ਇੱਥੇ ਹਰ ਇੱਕ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਹੈ। ਤੁਹਾਡੀ ਕਿਹੜੀ ਕਿਹੜੀ ਇੱਛਾ ਪੂਰੀ ਹੋਈ?
ਨਹੀਂ, ਮੈਂ ਤਾਂ ਹਜੇ ਮਨ ਚ ਧਾਰੀ।
Starting ਆਏ ਹੋ।
ਹਾਂਜੀ।
ਤੇ ਸਟਾਰਟਿੰਗ ਚ ਆਏ ਹੋ, ਇੱਕ ਵਧੀਆ ਜਿਹਾ ਮਨ ਦੇ ਵਿੱਚ ਖੁਸ਼ੀ, ਇੱਕ ਸ਼ਾਂਤੀ ਮਿਲਦੀ ਹੋਣੀ ਹੈ।
ਸ਼ਾਂਤੀ ਮਿਲਦੀ ਹੈ, ਹਾਂਜੀ।
ਬਹੁਤ ਵਧੀਆ ਲੱਗਦਾ ਹੈ।
ਕੀ ਕਹਿਣਾ ਚਾਹੋਗੇ ਸਾਡੀਆਂ ਸੰਗਤਾਂ ਨੂੰ ਆਣ ਇੱਥੇ? ਕਿੱਥੋਂ ਆਏ ਹੋ ਵੈਸੇ ਤੁਸੀਂ?
ਮੈਂ ਸ਼ਿਮਲਾਪੁਰੀ।
ਸ਼ਿਮਲਾ ਤੋਂ। ਕੀ ਕਹਿਣਾ ਚਾਹੋਗੇ ਸਾਡੀਆਂ ਸੰਗਤਾਂ ਨੂੰ, ਇੱਕ ਵਾਰ ਇੱਥੇ ਆਣ, ਮੱਥਾ ਟੇਕਣ?
ਹਾਂਜੀ, ਆਸਾਂ ਮੁਰਾਦਾਂ ਸਭ ਪੂਰੀਆਂ ਹੁੰਦੀਆਂ ਨੇ, ਸੁਣਿਆ ਉਰੇ। ਹਾਂਜੀ, ਜ਼ਰੂਰ ਆਉਣ ਇੱਥੇ।
ਬਿਲਕੁਲ। ਸੋ ਇਹ ਉਹ ਜਗ੍ਹਾ ਹੈ ਜਿੱਥੇ ਹਰ ਇੱਕ ਮੰਨਤ, ਹਰ ਇੱਕ ਦਾਸਤਾਂ ਜੋ ਇੱਥੇ ਲੈ ਕੇ ਆਉਂਦੇ ਆ, ਬਾਬਾ ਦੀਪ ਸਿੰਘ ਜੀ ਦਾ ਦਰ, ਚੁਪਹਿਰਾ ਸਾਹਿਬ ਦਾ ਪਾਠ, ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਨਾਲ ਦੀ ਨਾਲ ਇੱਕ ਮਨ ਦੀ ਜੋ ਸ਼ਾਂਤੀ ਹੁੰਦੀ ਉਹ ਵੱਖਰੀ ਹੁੰਦੀ ਹੈ। ਹਰ ਇੱਕ ਸ਼ਖਸ ਦਾ, ਹਰ ਇੱਕ ਮਹਿਲਾ ਦਾ, ਹਰ ਇੱਕ ਬੰਦੇ ਦਾ ਇਹੀ ਕਹਿਣਾ ਹੈ ਕਿ ਇੱਥੇ ਆ ਕੇ ਜੋ ਸ਼ਾਂਤੀ ਮਿਲਦੀ ਹੈ ਉਹ ਕਿਤੇ ਵੀ ਨਹੀਂ। ਇੱਕ ਵਾਰ ਜੇ ਤੁਸੀਂ ਨਹੀਂ ਆਏ ਤਾਂ ਇੱਥੇ ਜ਼ਰੂਰ ਆਓ। ਜੇਕਰ ਤੁਸੀਂ ਆਏ ਹੋ ਤਾਂ ਤੁਹਾਨੂੰ ਕਿੱਦਾਂ ਦਾ ਲੱਗਦਾ ਹੈ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਦਾਂ ਹੀ ਹੋਰ ਅਪਡੇਟਸ ਲਈ ਬਣੇ ਰਹੋ can TV Punjabi ਦੇ ਨਾਲ। ਕੈਮਰਾ ਪਰਸਨ ਗੁਰਮੀਤ ਦੇ ਨਾਲ ਮੈਂ ਨਿਧੀ ਵਰਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।